ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰੱਗ ਫਰੰਟ ਦੇ ਉੱਤੇ ਇਨਫੋਰਸਮੈਂਟ 'ਚ ਕੰਮ ਕੀਤਾ ਹੈ। ਔਰ ਅੱਜ ਇੱਥੇ ਮੋਹਕਮਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ, ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵੱਜਦੀ ਹੈ, ਉੱਥੇ ਰੋਹਿਤ ਸਿੰਘ ਏਲੀਅਸ ਕਾਲੂ ਹੈਗਾ, ਸਨ of Jaspal Singh, ਜਿਹਦੇ ਕੇ ਖਿਲਾਫ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਉਹ ਦੋ ਹਜ਼ਾਰ ਬਾਈ ਤੋਂ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਔਰ habitual drug peddler oblique supplier ਕਹਿ ਸਕਦੇ ਆ। ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ, ਉਹਨੂੰ ਇਲੀਗਲ ਕਰਾਰ ਦਿੱਤਾ ਗਿਆ। ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ। ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਅਫਸਰ ਇੱਥੇ ਹਾਜ਼ਰ ਨੇ, ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰੱਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ, ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ।
ਜੇ ਕੋਈ ਬੰਦਾ ਪਿੰਡ ਦੇ ਵਿੱਚ ਪੰਜਾਹ ਘਰਾਂ 'ਚ ਸੱਥਰ ਵਿਛਾ ਕੇ, ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਸਾਰੇ ਯੰਗਸਟਰਸ ਨੂੰ ਔਰ ਸਮਾ- ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ 'ਚ ਹੁੰਨੇ ਆ। ਇਹ ਰੋਹਿਤ ਕੁਮਾਰ ਵੀ ਹੁਣ ਜੇਲ੍ਹ 'ਚ ਹੈ। ਜੇ ਇਹਦੀਆਂ ਰਿਕਵਰੀਆਂ ਦੇਖੀਏ, ਹੀਰੋਇਨ ਦੀਆਂ ਹੀ ਸਾਰੀਆਂ ਰਿਕਵਰੀਆਂ ਚਾਰੋਂ ਕੇਸਿਸ ਦੇ ਵਿੱਚ। ਪਹਿਲਾ ਮੁਕੱਦਮਾ ਇਹਦੇ ਖਿਲਾਫ ਦੋ ਸੱਤ ਦੋ ਹਜ਼ਾਰ ਬਾਈ ਦੇ ਵਿੱਚ ਦਰਜ ਹੋਇਆ। ਉਸ ਤੋਂ ਬਾਅਦ ਜ਼ਮਾਨਤ ਤੇ ਆਉਣ ਤੋਂ ਬਾਅਦ ਚੌਵੀ 'ਚ ਦੋ ਮੁਕੱਦਮੇ ਦਰਜ ਹੋਏ, ਪੱਚੀ 'ਚ ਹੁਣ ਲੇਟੈਸਟ ਬਾਰਾਂ ਤਿੰਨ ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ 'ਚ ਹੈ।